ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਮੇਰੇ YouTube channel Arsh Hi-Tech Info ਤੇ ਬਹੁਤ-ਬਹੁਤ ਸਵਾਗਤ ਹੈ। ਆਸ ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫਿਰ ਨਵੀਂ ਕਹਾਣੀ ਦੇ ਨਾਲ ਤੁਹਾਡੇ ਰੂਬਰੂ, ਤੇ ਅੱਜ ਦੀ ਜਿਹੜੀ ਸਾਡੀ ਕਹਾਣੀ ਹੋਵੇਗੀ ਉਹ ਸਾਡੇ ਆਤਮ ਵਿਸ਼ਵਾਸ ਤੇ ਅਸੀਂ ਕੀ ਕੁਝ ਕਰ ਸਕਦੇ ਹਾਂ ਉਹਦੇ ਬਾਬਤ ਹੋਏਗੀ। ਸੋ ਸਭ ਤੋਂ ਪਹਿਲਾਂ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਕਰਾਂਗੇ ਕਹਾਣੀ ਦੇ ਬਾਬਤ ਗੱਲਾਂ। ਇੱਕ ਸਮੇਂ ਦੀ ਗੱਲ ਹੈ ਕਿ ਕੋਈ ਵਿਅਕਤੀ ਸੀ ਜਿਹੜਾ ਕਿ ਯਾਤਰਾ ਕਰਦਾ ਕਰਦਾ ਜੰਗਲ ਵਿੱਚ ਦੀ ਲੰਘ ਰਿਹਾ ਸੀ ਕਿ ਉਹ ਕੀ ਦੇਖਦਾ ਹੈ ਕਿ ਤਿੰਨ ਚਾਰ ਹਾਥੀ ਇੱਕ ਨਿੱਕੀ ਜਿਹੀ ਰੱਸੀ ਦੇ ਨਾਲ ਬੰਨੇ ਹੋਏ ਸਨ। ਤਾਂ ਇਹ ਦ੍ਰਿਸ਼ ਦੇਖ ਕੇ ਉਹ ਆਦਮੀ ਬੜਾ ਹੀ ਹੈਰਾਨ ਹੁੰਦਾ ਤੇ ਉਹਦੇ ਤੋਂ ਰਿਹਾ ਨਾ ਗਿਆ ਤੇ ਉਹ ਉੱਥੇ ਹਾਥੀਆਂ ਦੇ ਕੋਲ ਜਾ ਕੇ ਜਿਹੜਾ ਮਹਾਵਤ ਹੁੰਦਾ, ਜਿਹੜਾ ਉਹਨਾਂ ਹਾਥੀਆਂ ਨੂੰ ਸੰਭਾਲ ਰਿਹਾ ਹੁੰਦਾ, ਉਹ ਉਸ ਨੂੰ ਸਵਾਲ ਕਰਦਾ ਹੈ ਕਿ ਹੇ ਮਹਾਵਤ ਜੀ, ਮੈਨੂੰ ਇਹ ਦੱਸਿਓ ਕਿ ਜਿਹੜੇ ਤੁਹਾਡੇ ਹਾਥੀ ਨੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਹਾਥੀ ਇੱਕ ਜਿਹੜਾ ਬਲਸ਼ਾਲੀ ਜਾਨਵਰ ਹੈ ਜਿਹਦੇ ਸਾਹਮਣੇ ਵੱਡੇ ਵੱਡੇ ਦਰਖਤ ਜਿਹੜੇ ਆ ਉਹ ਵੀ ਨਿੱਕੇ ਪੈ ਜਾਂਦੇ ਆ, ਯਾਨੀ ਕਿ ਉਹਦੇ 'ਚ ਇੰਨਾ ਜ਼ੋਰ ਹੁੰਦਾ ਹੈ। ਤਾਂ ਉਹ ਮਹਾਵਤ ਨੂੰ ਪੁੱਛਦਾ ਕਿ ਮਹਾਵਤ ਜੀ, ਮੈਨੂੰ ਇਹ ਦੱਸਿਓ ਕਿ ਜਿਹੜਾ ਹਾਥੀ ਹੈਗੇ ਆ ਇਹ ਨਿੱਕੀ ਜਿਹੀ ਰੱਸੀ ਦੇ ਨਾਲ ਕਿੱਦਾਂ ਮਤਲਬ ਖੜ੍ਹੇ ਹੋਏ ਆ ਤੇ ਇਹ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਖਿੱਚ ਖੁਚਾਈਆ ਨਹੀਂ ਕਰ ਰਹੇ ਤੇ ਆਪਣਾ ਸਿੰਪਲ ਖੜ੍ਹੇ ਆ ਤੁਹਾਡੇ ਕੋਲੇ, ਤੇ ਇਹਦੇ ਪਿੱਛੇ ਕੀ ਕਾਰਨ ਹੈ, ਮੈਨੂੰ ਦੱਸਿਓ। ਤਾਂ ਜਿਹੜਾ ਮਹਾਵਤ ਹੈ ਉਹ ਉਹਨੂੰ ਉੱਤਰ ਦਿੰਦਾ ਹੈ ਕਿ ਇਹ ਜਿਹੜੇ ਹਾਥੀ ਸੀਗੇ ਮੇਰੇ ਕੋਲ ਬੜੇ ਹੀ ਛੋਟੀ ਉਮਰ ਦੇ ਮੇਰੇ ਕੋਲੇ ਹਨ, ਉਦੋਂ ਕੀ ਕੀਤਾ ਕਿ ਮੈਂ ਇਸੇ ਰੱਸੀ ਦੇ ਨਾਲ ਇਹਨਾਂ ਨੂੰ ਬੰਨ੍ਹਿਆ ਹੋਇਆ ਸੀ ਤੇ ਉਦੋਂ ਇਹਨਾਂ ਨੇ ਬੜੀ ਹੀ ਜਿਹੜੀ ਆ ਮੁਸ਼ੱਕਤ ਕੀਤੀ, ਤਰਲੋ ਮੱਛੀ ਹੋਏ, ਬੜਾ ਜ਼ੋਰ ਲਗਾਇਆ, ਪਰ ਉਮਰ ਛੋਟੀ ਹੋਣ ਕਰਕੇ ਉਦੋਂ ਇਹ ਰੱਸੀ ਨੂੰ ਤੋੜ ਕੇ ਆਜ਼ਾਦ ਨਹੀਂ ਹੋ ਸਕੇ ਤੇ ਅੰਤ ਹਾਰ ਕੇ ਇਹਨਾਂ ਨੇ ਜਿਹੜੀ ਹਾਰ ਮੰਨ ਲਈ ਤੇ ਰੱਸੀ ਨੂੰ ਹੀ ਆਪਣਾ ਜਿਹੜਾ ਉਹਨਾਂ ਨੇ ਜੀਵਨ ਸਮਝ ਲਿਆ। ਤੇ ਉਹੀ ਜਿਹੜੀ ਸੋਚ ਹੈ, ਉਹੀ ਆਪਾਂ ਕਹਿ ਸਕਦੇ ਮੈਂਟੈਲਿਟੀ ਹੈ ਜਿਹੜੀ ਉਹਨਾਂ ਦੇ ਦਿਮਾਗ ਦੇ ਵਿੱਚ ਵੜੀ ਹੋਈ ਹੈ ਤੇ ਹੁਣ ਇਹ ਕੋਸ਼ਿਸ਼ ਹੀ ਨਹੀਂ ਕਰਦੇ ਤੇ ਇਹ ਉਸੇ ਤਰੀਕੇ ਉਸੇ ਰੱਸੀ ਦੇ ਨਾਲ ਜਿਹੜੇ ਆ ਇਹ ਖੜ੍ਹੇ ਹੋ ਕੇ ਆਪਣਾ ਕੰਮ ਚਲਾਈ ਜਾਂਦੇ ਆ ਤੇ ਇੱਦਾਂ ਹੀ ਇਹ ਮੇਰਾ ਸਾਥ ਦੇਈ ਜਾਂਦੇ ਆ। ਤੋ ਕਹਿਣ ਦਾ ਭਾਵ ਜਿਹੜੀ ਇਹ ਸਟੋਰੀ ਸਾਨੂੰ ਦੱਸਣਾ ਚਾਹੁੰਦੀ ਹੈ ਕਿ ਅਸੀਂ ਕਈ ਵਾਰੀ ਕਈ ਇਹੋ ਜਿਹੀਆਂ ਪ੍ਰੀਖਿਆਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਣ ਸਮੇਂ ਅਸੀਂ ਇੱਕ ਜਾਂ ਦੋ ਮੌਕਿਆਂ ਦੇ ਵਿੱਚ ਅਸੀਂ ਕਿਸੇ ਕਾਰਨ ਪਿੱਛੇ ਰਹਿ ਜਾਂਦੇ ਹਾਂ ਤੇ ਸਾਡੇ ਮਨ ਦੇ ਵਿੱਚ ਇਹੀ ਗੱਲ ਵਾਰ-ਵਾਰ ਦੁਹਰਾਉਂਦੀ ਹੈ ਕਿ ਇਹ ਚੀਜ਼ ਮੈਂ ਨਹੀਂ ਕਰ ਸਕਦਾ, ਪਰ ਸਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਸਾਨੂੰ ਵਾਰ-ਵਾਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਿਉਂ? ਕਿਉਂਕਿ ਅਸੀਂ ਜਾਨਵਰ ਨਹੀਂ ਹਾਂ, ਅਸੀਂ ਮਨੁੱਖ ਹਾਂ। ਤਾਂ ਮਨੁੱਖ ਦਾ ਕੰਮ ਹੈ ਲੜਨਾ, ਸਮੇਂ ਦੇ ਹਾਲਾਤਾਂ ਦੇ ਨਾਲ ਲੜਨਾ ਤੇ ਉਹਨਾਂ ਵਿੱਚੋਂ ਨਿਕਲ ਕੇ ਸਫਲ ਹੋਣਾ। ਤੋ ਜਿਹੜੀ ਸਾਡੀ ਅੱਜ ਦੀ ਕਹਾਣੀ ਹੈ ਸਾਨੂੰ ਇਹੀ ਦੱਸਣਾ ਚਾਹੁੰਦੀ ਹੈ ਕਿ ਸਾਨੂੰ ਹਾਰ ਟੁੱਟ ਕੇ ਕਦੇ ਵੀ ਨਹੀਂ ਬੈਠਣਾ ਚਾਹੀਦਾ। ਕਿਉਂ? ਕਿਉਂਕਿ ਜ਼ਿੰਦਗੀ ਇੱਕ ਸੰਘਰਸ਼ ਹੈ। ਆਪਾਂ ਪਿਛਲੀ ਸਟੋਰੀ ਦੇ ਵਿੱਚ ਵੀ ਇਸ ਦੇ ਬਾਰੇ ਚਰਚਾ ਕੀਤੀ ਸੀ, ਕਿਉਂਕਿ ਜਦੋਂ ਮਨੁੱਖ ਹਾਰ ਮੰਨ ਲੈਂਦਾ ਤੇ ਉਹਦਾ ਜਿਹੜਾ ਜੀਵਨ ਪੱਧਰ ਹੈ ਉੱਥੇ ਹੀ ਖੜ੍ਹ ਜਾਂਦਾ। ਤੇ ਜਿੱਦਾਂ ਕਿ ਆਪਾਂ ਆਮ ਹੀ ਸੁਣਿਆ ਕਰਦੇ ਹਾਂ ਕਿ ਜਿਹੜਾ ਪਾਣੀ ਹੈ ਉਹ ਖੜਿਆ ਮੁਸ਼ਕ ਜਾਂਦਾ ਹੈ। ਕਾਰਨ ਜੇ ਤਾਂ ਉਹ ਚੱਲਦਾ ਰਵੇ, ਆਪਣੇ ਨਿਰੰਤਰ ਆਪਣੀ ਚਾਲ ਚੱਲਦਾ ਰਹਿੰਦਾ, ਤਾਂ ਪਾਣੀ ਸ਼ੀਤਲ ਰਹਿੰਦਾ, ਸਾਫ਼ ਰਹਿੰਦਾ। ਅਗਰ ਉਹੀ ਪਾਣੀ ਜੇਕਰ ਖੜ੍ਹ ਜਾਵੇ ਤਾਂ ਉਹਦੇ ਵਿੱਚ ਜੀਵ ਜੰਤੂ ਪੈਦਾ ਹੋ ਜਾਂਦੇ ਆ, ਨਾ ਤਾਂ ਅਸੀਂ ਉਸ ਨੂੰ ਵਰਤ ਸਕਦੇ ਹਾਂ ਅਤੇ ਨਾ ਹੀ ਅਸੀਂ ਉਸ ਨੂੰ ਪੀ ਸਕਦੇ ਹਾਂ। ਸੋ ਇਸੇ ਤਰ੍ਹਾਂ ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਇੱਕ ਥਾਂ 'ਤੇ ਖੜ੍ਹਾ ਲਿਆ ਜਾਂ ਉਹਦੇ 'ਚ ਖੜੋਤ ਲੈ ਆਂਦੀ, ਤਾਂ ਜਿਹੜੀ ਸਾਡੀ ਜ਼ਿੰਦਗੀ ਵੀ ਮੁਸ਼ਕ ਜਾਊਗੀ, ਉਹ ਵੀ ਜਿਹੜੀ ਆ ਜਿਉਣ ਜੋਗੀ ਨਹੀਂ ਰਹਿੰਦੀ। ਸੋ ਜਿਹੜੀਆਂ ਮੁਸੀਬਤਾਂ ਨੇ, ਸੁੱਖ ਨੇ, ਦੁੱਖ ਨੇ, ਇਹ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਨੇ। ਇਹਨਾਂ ਦੇ ਨਾਲ ਹੀ ਜਿਹੜੀ ਸਾਡੀ ਜ਼ਿੰਦਗੀ ਆ ਉਹ ਰਸ ਭਰੀ ਸਾਨੂੰ ਮਹਿਸੂਸ ਹੁੰਦੀ ਹੈ। ਸੋ ਸਦਾ ਹਾਲਾਤਾਂ ਦੇ ਨਾਲ ਲੜਦੇ ਰਹੋ ਅਤੇ ਲੜ ਕੇ ਉਹਨਾਂ 'ਤੇ ਜਿੱਤ ਪ੍ਰਾਪਤੀ ਕਰਦੇ ਰਹੋ ਅਤੇ ਆਪਣੀ ਜ਼ਿੰਦਗੀ ਨੂੰ ਇੱਕ ਵਧੀਆ ਮੁਕਾਮ 'ਤੇ ਲੈ ਕੇ ਜਾਓ। ਸੋ ਮੈਨੂੰ ਆਸ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਜਿਹੜੀ ਆ ਉਹ ਪਸੰਦ ਆਈ ਹੋਊਗੀ ਅਤੇ ਇਹਦੇ ਤੋਂ ਮਿਲੀ ਹੋਈ ਸਿੱਖਿਆ 'ਤੇ ਅਸੀਂ ਅਮਲ ਵੀ ਕਰਾਂਗੇ, ਤੁਸੀਂ ਨਹੀਂ ਮੈਂ ਵੀ, ਕਿਉਂਕਿ ਆਪਾਂ ਸਾਰੇ ਇੱਕੋ ਜਿਹੇ ਹਾਂ ਅਤੇ ਆਪਾਂ ਜਿਹੜੀਆਂ ਆਪਾਂ ਕਹਾਣੀਆਂ 'ਤੇ ਚਰਚਾ ਕਰਦੇ ਹਾਂ ਉਹਦੇ 'ਤੇ ਆਪਾਂ ਅਮਲ ਕਰਾਂਗੇ ਅਤੇ ਆਪਣੀ ਜ਼ਿੰਦਗੀ ਦੀ ਖੜੋਤ ਨੂੰ ਦੂਰ ਕਰਕੇ ਅਸੀਂ ਮੀਲ ਪੱਥਰ ਸਾਬਤ ਕਰਾਂਗੇ ਅਤੇ ਆਪਣੇ ਆਪ ਨੂੰ ਇੱਕ ਪੋਜੀਸ਼ਨ 'ਤੇ ਲੈ ਕੇ ਜਾਵਾਂਗੇ। ਸੋ ਇਸੇ ਤਰ੍ਹਾਂ ਮੇਰੀਆਂ ਵੀਡੀਓਜ਼, ਕਹਾਣੀਆਂ ਦੇਖਦੇ ਰਹੋ ਅਤੇ ਆਪਣੇ ਨਾਲ ਦੇ ਸੰਗੀ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਅੱਗੇ ਵੀ ਤੁਹਾਨੂੰ ਕਹਿੰਦਾ ਹੁੰਦਾ, ਅੱਜ ਫੇਰ ਕਹਿ ਰਿਹਾ ਹਾਂ ਕਿ ਜਿਹੜਾ ਕਮੈਂਟ ਬਾਕਸ ਹੈ ਉਹ ਕਮੈਂਟ ਕਰਨ ਨੂੰ ਹੀ ਹੁੰਦਾ। ਸੋ ਕਿਰਪਾ ਕਰਕੇ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੈਨੂੰ ਪਤਾ ਲੱਗਦਾ ਰਹੇ ਕਿ ਜਿਹੜਾ ਆਪਾਂ ਗੱਲ ਕਰ ਰਹੇ ਹਾਂ, ਜਿਹੜੀ ਚਰਚਾ ਕਰ ਰਹੇ ਹਾਂ, ਉਹ ਇੱਕ ਸਾਰਥਿਕ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ।